ਮੁੰਡੇ ਆਖਣ ਬਾਪੂ ਤਾਈ, ਹੁਣ ਤੂੰ ਕੰਮ ਨੂੰ ਹੱਥ ਨਾ ਲਾਈਂ। ਆਖਣ ਬਾਪੂ ਤਾਈ, ਹੁਣ ਤੂੰ ਕੰਮ ਨੂੰ ਹੱਥ ਨਾ ਲਾਈਂ। ਵਿਹਲਾ ਬਹਿ ਕੇ ਮੌਜ ਉਡਾਈਂ, ਕਬਜ਼ਾ ਕਰ ਸਰਦਾਰੀ ਤੇ। ਬਾਪੂ ਛੱਡ ਦੇ ਕੰਮ ਦਾ ਖਹਿੜਾ, ਹੋ ਜਾ ਠੋਰਾ ਠਾਰੀ ਤੇ। ਛੱਡ ਦੇ ਕੰਮ ਦਾ ਖਹਿੜਾ, ਹੋ ਜਾ ਠੋਰਾ ਠਾਰੀ ਤੇ। ਨੂੰਹ ਆਖੇ ਹੱਥ ਲਾ ਚਰਨੀਂ, ਬਾਬਾ ਹੁਣ ਖੇਚਲ ਨੀ ਕਰਨੀ। ਐਡਾ ਹੋਰ ਕਿਸੇ ਦਾ ਘਰ ਨੀ, ਭਰਿਆ ਮਹਿਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਤੜਕੇ ਉੱਠ ਕੇ ਹੋਸ ਸੰਭਾਲਣ, ਬਾਬੇ ਤੋਂ ਮੰਗਵਾ ਕੇ ਬਾਲਣ। ਲੱਗੀ ਚਾਹ ਨੂੰ ਫੇਰ ਉਬਾਲਣ, ਛੇਤੀ ਹੀ ਬਣ ਜਾਣੀ ਆ। ਬਾਪੂ ਚਾਰ ਕੁ ਦੇ ਦੇ ਗੇੜੇ, ਪਾਈ ਪਈ ਮਧਾਣੀ ਆ। ਚਾਰ ਕੁ ਦੇ ਦੇ ਗੇੜੇ, ਪਾਈ ਪਈ ਮਧਾਣੀ ਆ। ਪੀ ਲੋ ਚਾਹ ਬਾਬਾ ਜੀ ਕਹਿੰਦੀ, ਹੁਣ ਤਾਂ ਮੱਖਣੀ ਆਜੂ ਬਹਿੰਦੀ। ਜੀ ਹੁਣ ਕਸਰ ਮਾਮੂਲੀ ਰਹਿੰਦੀ, ਨਹੀਂ ਝਮੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਐਸੀ ਸੱਤ ਨੂੰਹਾਂ ਦੀ ਟੋਲੀ, ਤੀਜੀ ਧਾਰ ਕਢੇਂਦੀ ਬੋਲੀ। ਬਾਬਾ ਲਿਆ ਦਾਣੇ ਦੀ ਝੋਲੀ, ਚਾਟ ਲਿਆਵੀਂ ਵੇ ਬਾਬਾ। ਆ ਫੌੜਾ ਫੜ ਕੇ ਪਿੱਛੇ ਫੋਸ ਹਟਾਵੀਂ ਵੇ ਬਾਬਾ। ਫੌੜਾ ਫੜ ਕੇ ਪਿੱਛੇ ਫੋਸ ਹਟਾਵੀਂ ਵੇ ਬਾਬਾ। ਕੱਢ ਕੇ ਧਾਰ ਛੁਡਾ ਗਈ ਕੰਨੀ, ਕਰ ਗਈ ਉਂਗਲ ਕਿੱਲੇ ਬੰਨੀ। ਕੱਟਾ ਛੱਡ ਤੇ ਜਾ ਕੇ ਬੰਨੀ, ਹੋਇਆ ਕੁਵੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਚੌਥੀ ਕਰਦੀ ਬਾਬਾ ਬਾਬਾ, ਚੱਕੀ ਫਿਰਦੀ ਪੌਣਾ ਛਾਬਾ। ਕਹਿੰਦੀ ਧੰਦਾ ਬੇਹਿਸਾਬਾ, ਹੋਈ ਪਛੇਤੀ ਵੇ ਬਾਬਾ।
ਚੱਲ ਤੰਦੂਰ ਤਪਾ ਦੇ, ਹੋ ਜੂ ਛੇਤੀ ਵੇ ਬਾਬਾ। ਚੱਲ ਤੰਦੂਰ ਤਪਾ ਦੇ, ਹੋ ਜੂ ਛੇਤੀ ਵੇ ਬਾਬਾ। ਬਹਿ ਗਈ ਹੋ ਆਟੇ ਦੇ ਨੇੜੇ, ਲੱਗੀ ਕਰਨ ਬੈਠ ਕੇ ਪੇੜੇ। ਉਧਰ ਦੋ ਕੁ ਦੁਆਲੇ ਗੇੜੇ, ਰੋਂਦਾ ਗੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਚੁੰਨੀ ਪੰਜਵੀਂ ਨੇ ਫਿਰ ਤਾਣੀ, ਕਹਿੰਦੀ ਰੋਟੀ ਖੇਤ ਲਿਜਾਣੀ, ਨਾਲ ਲੈ ਜਾਵੀਂ ਲੱਸੀ ਪਾਣੀ, ਮੈਂ ਤਾਂ ਕੇਸੀ ਨਹਾਉਣਾ ਏ। ਛੇਤੀ ਹੀ ਮੁੜ ਆਵੀਂ, ਬਾਪੂ ਪੀਣ ਪਿਹਾਉਣਾ ਏ। ਛੇਤੀ ਹੀ ਮੁੜ ਆਵੀਂ, ਬਾਪੂ ਪੀਣ ਪਿਹਾਉਣਾ ਏ। ਬਾਪੂ ਮੁੜਿਆ ਖਾ ਕੇ ਫੋਰਾ, ਸਿਰ ਤੇ ਝੱਟ ਚੁਕਾ ਤਾ ਬੋਰਾ, ਚਾਈਂ ਬੰਨਾ ਦੇਵੀਂ ਭੋਰਾ, ਪੈਸਾ ਧੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਛੇਵੀਂ ਬੋਲੀ ਪੱਲਾ ਕਰਕੇ, ਬੱਠਲ ਗੋਹੇ ਵਾਲਾ ਭਰ ਕੇ, ਬਾਬਾ ਜਾਵੀਂ ਸਿਰ ਤੇ ਧਰ ਕੇ, ਹੈ ਨਾ ਸ਼ਰਮ ਚੁਕਾਉਂਦੀ ਨੂੰ। ਚਾਰ ਕੁ ਬੱਠਲ ਰਹਿ ਗਏ, ਰੱਖ ਦੀਂ ਭਰ ਕੇ ਆਉਂਦੀ ਨੂੰ। ਚਾਰ ਕੁ ਬੱਠਲ ਰਹਿ ਗਏ, ਰੱਖ ਦੀਂ ਭਰ ਕੇ ਆਉਂਦੀ ਨੂੰ। ਨਾਲੇ ਪਸ਼ੂ ਤਿਹਾਏ ਮਰ ਗਏ, ਪਾਣੀ ਪਿਆ ਕੇ ਛਾਵੇਂ ਕਰ ਦੇ। ਬਾਬਾ ਲੜਦੇ ਸਾਡੇ ਘਰ ਦੇ, ਬਾਬਾ ਲੜਦੇ ਸਾਡੇ ਘਰ ਦੇ, ਹੋਇਆ ਕੁਵੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਸੱਤਵੀਂ ਬੋਲੀ ਟਲੇ ਦੁਪਹਿਰੇ, ਲਾਗੀ ਦੱਥੇ ਹੋ ਗਏ ਬਹਿਰੇ, ਵੈਰੀ ਬਣ ਗਏ ਡੁੱਬਣੇ ਮਹਿਰੇ, ਨਾ ਅੱਜ ਬੌੜੇ ਵੇ ਬਾਬਾ। ਚੱਲ ਨਲਕੇ ਤੋਂ ਭਰ ਦੇ ਚਾਰ ਕੁ ਤੋੜੇ ਵੇ ਬਾਬਾ। ਚੱਲ ਨਲਕੇ ਤੋਂ ਭਰ ਦੇ ਚਾਰ ਕੁ ਤੋੜੇ ਵੇ ਬਾਬਾ। ਹੈ ਨੀ ਗਰਜ ਚਰਖੇ ਵਿੱਚ ਪੂਰੀ, ਛੱਡੇ ਸੂਤ ਕਰਾ ਦੇ ਊਰੀ, ਨਾਲੇ ਲਿਆ ਦੇ ਰੰਗ ਸੰਦੂਰੀ, ਨਾਲੇ ਧੇਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ। ਕੰਮ ਕਾਰ ਨੀ ਹੋਰ ਫੇਰ ਤੂੰ ਵਿਹਲਾ ਬਾਬਾ ਜੀ।